Thank you ਜੀ, ਮਿਹਰਬਾਨੀ, ਸ਼ੁਕਰੀਆ। ਤਾੜੀਆਂ ਮਾਰ ਕੇ ਹੌਸਲਾ ਅਫਜ਼ਾਈ ਕਰਿਆ ਕਰੋ, ਕਲਾਕਾਰ ਦਾ ਜ਼ਰੂਰੀ ਹੈ। Thank you sir, thank you ਜੀ, ਮਿਹਰਬਾਨੀ। ਕਲਾ ਕਰੋ ਰਾਗੇਸ਼ਵਰੀ ਬਗੇਸ਼ਵਰੀ ਇਕੱਠੀ ਕਰ ਲਓ ਅੱਜ। ਜਿਨ੍ਹਾਂ ਜਿਨ੍ਹਾਂ ਨੂੰ ਮਾਂ ਨੇ ਝੋਲੀਆਂ ਭਰੀਆਂ ਨੇ, ਵੈਸੇ ਤਾਂ ਸਭ ਦੀਆਂ ਝੋਲੀਆਂ ਭਰਦੀ ਹੈ, ਕੋਈ ਐਸਾ ਬੰਦਾ ਹੈ ਨਹੀਂ ਜਿਹਦੀ ਝੋਲੀ ਨਹੀਂ ਭਰੀ ਉਹਨੇ, ਸਾਰੀ ਦੁਨੀਆ ਦੀ ਝੋਲੀ ਭਰਦੀ ਹੈ। ਦੇ ਚਰਨਾਂ ਦਾ ਪਿਆਰ ਵਾਕਿਆ ਸੁਣਾ ਦਿੰਦੇ ਬਾਬੇ, ਰਾਧੇ ਰਾਧੇ ਵੀ ਸੁਣਾ ਦਿੰਦੇ। ਸਰਦੂਲ ਭਾਜੀ ਦਾ ਤੁਸੀਂ ਹੁਕਮ ਕੀਤਾ ਹੈ, ਸਰਦੂਲ ਭਾਜੀ ਦੀ ਭੇਟ ਦਾ, ਉਹ ਜ਼ਰੂਰ ਸੁਣਾਵਾਂਗੇ, ਕਿਉਂਕਿ ਸਰਸਵਤੀ ਮਾਂ ਦਾ ਬੜਾ ਲਾਡਲਾ ਪੁੱਤ ਹੈ, ਬੜੀ ਕਿਰਪਾ ਕੀਤੀ ਹੈ ਮਹਾਮਾਈ ਨੇ ਉਹਦੀ, ਸਾਡੇ ਭਰਾ ਤੇ, ਸਾਡੇ ਉਸਤਾਦਾਂ ਵਰਗੇ ਭਰਾ। ਓਏ ਯਾਰ ਗੱਲ ਵੀ ਸੁਣ ਲਿਆ ਕਰੋ, ਮੈਂ ਸੁਣਾਉਣਾ। ਤੇਰਾ ਬਹੁਤ ਸ਼ੁਕਰੀਆ, ਆਰਾਮ ਨਾਲ ਬਹਿ ਤੁਸੀਂ, ਬਹਿ ਜਾ ਮੇਰਾ ਭਰਾ, ਬਹਿ ਜਾ, ਆਰਾਮ ਨਾਲ ਸੁਣੋ ਓਏ। ਇੱਥੋਂ ਡਿੱਗ ਪਿਆ ਤਾਂ ਧੌਣ ਪਰਨੇ ਟੁੱਟ ਲੱਕ ਟੁੱਟ ਜਾਣਾ। ਓਏ ਕਦੀ ਸੁਣਿਆ ਵੀ ਕਰੋ ਬੇਟਾ, ਏਦਾਂ ਨਹੀਂ। ਜੇ ਮੈਂ ਮਰਾਸੀ ਹਾਂ ਤੇ ਮੈਂ ਵੇਖੋ ਸਟੇਜ ਤੇ ਖੜ ਕੇ ਗਾ ਰਿਹਾ, ਤੁਹਾਡਾ ਨਾਮ ਲੈਣਾ ਕਿ ਮੈਂ ਮਰਾਸੀਆਂ ਦਾ ਮੁੰਡਾ। ਆਪਣੀ ਬਰਾਦਰੀ ਨੂੰ ਬਦਨਾਮ ਨਾ ਕਰੋ ਏਦਾਂ ਕਰਕੇ। ਆਪਣੀ ਬਰਾਦਰੀ ਤਾਂ ਸ਼ੁਰੂ ਇੱਥੋਂ ਦੀ ਮਾਰਾ, ਤੇ ਤੂੰ ਬੇਟਾ ਗੱਲਾਂ ਹੀ ਬਹੁਤ ਕਰਦਾ। ਆਰਾਮ ਨਾਲ ਖੜ ਕੇ ਗੱਲ ਗਾਣਾ ਸੁਣ। ਧਾਨੀ ਦਾ ਗਾ ਮਾ ਦੀ ਦਾ ਧਾਨੀ ਦਾ ਗਾ ਮਾ ਰੇ ਦਾ ਧਾਨੀ ਰੇ ਗਾ ਮਾ ਰੇ ਦਾ ਧਾਨੀ ਰੇ ਗਾ ਧਾਨੀ ਸਾ। ਕੀ ਹੈ ਭੈਣ ਜੀ ਸੁਣੋ। ਦਿੰਗ ਦਾਂਗ ਦੜਾ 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 ਦਿੰਗ ਸਾ ਦਾ ਦਿੰਗ ਦਾਂਗ ਦੜਾ ਦਿੰਗ ਦਾਂਗ ਦਾਂਗ ਦੜਾ ਦਿੰਗ ਦਾਂਗ ਦੜਾ ਦਿੰਗ ਪਾ ਘੁੰਗਰੂ ਬੇਟਾ ਤਾਲ ਚੇ ਤਾਲ ਚੇ ਪਾ ਘੁੰਗਰੂ ਪਾ ਘੁੰਗਰੂ ਪਾ ਘੁੰਗਰੂ ਪਾ ਘੁੰਗਰੂ ਪਾ ਘੁੰਗਰੂ ਪਾ ਘੁੰਗਰੂ ਪਾ ਘੁੰਗਰੂ।
ਪਾ ਘੁੰਗਰੂ, ਪਾ ਘੁੰਗਰੂ ਮੈਂ ਦਰ ਉੱਤੇ ਨੱਚਣਾ, ਗੱਲਾਂ ਕਰਨੀਆਂ ਮਾਂ ਦੇ ਪਿਆਰ ਦੀਆਂ ਜੀ। ਪਾ ਘੁੰਗਰੂ ਮੈਂ ਦਰ ਉੱਤੇ ਨੱਚਣਾ, ਗੱਲਾਂ ਕਰਨੀਆਂ ਮਾਂ ਦੇ ਪਿਆਰ ਦੀਆਂ। ਮਿੰਨੀ ਮਿੰਨੀ ਯੁਵਾ ਕਲੱਬ ਦਾ ਪ੍ਰਧਾਨ ਕੌਣ ਹੈ? ਇਧਰ ਆ ਮੇਰੇ ਕੋਲ ਭਰਾ ਮੇਰਾ। ਪ੍ਰਧਾਨ ਤਾਂ ਇੰਨਾ ਸਾਊ ਹੈ, ਬਹੁਤ ਚੰਗਾ ਹੈ। ਇਹ ਪ੍ਰਧਾਨ ਸਾਊ ਹੀ ਹੁੰਦੇ ਆ, ਚੰਗੇ ਹੀ ਹੁੰਦੇ ਆ, ਜਿਹੜੇ ਸਾਡੇ ਵਰਗੇ ਵਿਚਾਰੇ ਗਰੀਬਾਂ ਨੂੰ ਬੁਲਾਉਂਦੇ ਆ। ਲੈ ਵੀ ਫੋਟੋਗ੍ਰਾਫਰ, ਫੋਟੋ ਖਿੱਚਦੇ, ਫੋਟੋ ਫੋਟੋ ਖਿੱਚਦੇ ਤੂੰ, ਫੋਟੋ ਖਿੱਚਦੇ ਤੂੰ ਭਗਤਾ ਮੇਰੀ, ਫੋਟੋ ਖਿੱਚਦੇ ਤੂੰ
ਭਗਤਾ ਮੇਰੀ।
ਮੈਂ ਨਾ ਕੱਲ ਪਰਸੋਂ ਆਈਫੋਨ ਇੱਕ ਲਾਂਚ ਕੀਤਾ ਸੀ, iPhone S X X S, I don't know, ਮੈਨੂੰ ਨਹੀਂ ਪਤਾ ਕੀ ਨਾਮ ਉਹਦਾ, ਐਸ ਐਕਸ ਜਾਂ X S, X X Max ਜੋ ਵੀ ਹੈ, ਅਸੀਂ ਲਾਂਚ ਕੀਤਾ। ਉਹ ਸਾਨੂੰ ਉਹਨੇ ਦੁਕਾਨਦਾਰ ਹਰ ਵਾਰੀ ਲਾਂਚ ਕਰਦੇ ਆ ਜਦੋਂ ਵੀ ਆਈ ਆਈਫੋਨ ਦੀ ਨਵੀਂ ਸੀਰੀਜ਼ ਆਉਂਦੀ ਹੋਵੇ, ਤੇ ਉਹ ਅਸੀਂ ਲੈ ਘਰ ਦਾਦਾ ਜੀ, ਤੇ ਮੇਰੇ ਦਿਮਾਗ 'ਚ ਇੱਕ ਆਵਾਜ਼ ਆਈ ਹੈ, ਆਵਾਜ਼ ਆਈ ਇੱਥੋਂ ਦਿਮਾਗੋਂ ਕਿ ਆਹ ਭੇਟ ਹੋਣੀ ਚਾਹੀਦੀ ਹੈ। ਇੱਕ ਮਿੰਟ ਬੇਟਾ, ਇਹ ਤੋਂ ਫਾੜੀ ਕਰ ਲਓ। मैया जी तेरी डीपी लगाऊं, मैया जी तेरी डीपी लगाऊं,
मैया जी तेरी डीपी लगाऊं,
ओ मैया जी तेरी
डीपी लगाऊं,
ਡਾ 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 ਡਾ, मैया जी तेरी डीपी लगाऊं,
मैया जी तेरी डीपी लगाऊं,
ਮਾਂ ਵਾਲੇ ਕੋਲ, मैया जी तेरी डीपी लगाऊं,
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 अपने मैं नए आईफोन पे मैया जी तेरी डीपी लगाऊं,
मैया जी तेरी डीपी लगाऊं, मैया जी तेरी डीपी लगाऊं, मैया जी तेरी डीपी लगाऊं,
अपने मैं नए आईफोन। ਪਹਾੜੀ ਕਰੋ ਚੱਜ ਨਾਲ। ਯਮਨ मैया जी तेरी डीपी लगाऊं मैं,
मैया जी तेरी डीपी लगाऊं मैं, मैया जी तेरी डीपी लगाऊं मैं, मैया जी तेरी डीपी लगाऊं मैं।
ਪਿਆਨੋ ਜੀ। मैया जी तेरी डीपी लगाऊं,
मैया जी तेरी डीपी लगाऊं,
मैया
मैया जी तेरी डीपी लगाऊं,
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 मैया जी तेरी डीपी लगाऊं।
अपने मैंने आईफोन पे मैया जी तेरी डीपी लगाऊं,
मैया जी तेरी डीपी लगाऊं।